ਸ਼ਰਾਬ ਪੀਤੀ ਆ ਓਏ।
ਬੋਲਣ ਦੀ ਅਗਲਾ ਲਾ ਪਹਿਲਾਂ।
ਆਹ
ਸ਼ਰਾਬ ਕਿਹੜੀ ਪੀਤੀ ਆ?
ਕੌਣ ਪੀਂਦਾ ਸ਼ਰਾਬ?
ਕੌਣ ਪੀਂਦਾ ਸ਼ਰਾਬ?
ਉਹ ਓਦਾਂ ਬੋਲੀ ਏਦਾਂ ਜਾਂਦਾ ਉਹ।
ਜਾ ਲਿਆ ਬੰਦੇ ਇਥੋਂ ਇਨਕੁਆਰੀ ਕਰਾ ਵੀ ਸ਼ਰਾਬ ਪੀਤੀ ਆ ਓਏ।
ਚਲੋ ਨਹੀਂ ਵੀ ਪੀਤੀ, ਕਮਾਲ ਹੋ ਗਈ। ਹੁੰਦਾ ਪਿਆ
ਉਹ ਨਹੀਂ
ਉਹ ਗੱਡੀ ਇਹਨਾਂ ਨੇ
ਤੁਹਾਡੇ ਸਾਹਮਣੇ।
ਭੈਣ, ਤੂੰ ਠੇਕਾ ਲਿਆ ਸਾਰੇ ਮੁਲਕ ਦਾ।
ਚਾਰ।
ਤੇਰੀ ਜਾਣ ਕੇ ਮਿਹਨਤ ਕੀਤੀ ਆ, ਜਾਂ ਮਰ ਜਿੱਥੇ ਮਰਜੀ ਜਾ ਕੇ ਮਾਰ ਮਾਰ ਕਿਸੇ ਦੀ ਗੱਡੀ।
ਓ ਤੂੰ ਮਾਰਿਆ ਓਏ,
ਮੈਂ ਤੈਨੂੰ ਕੋਈ ਠੇਕਾ ਤਾਂ ਨਹੀਂ
ਮੈਂ ਨਾ
ਤੇਰੇ ਵੱਡ
ਦੇਣਾ ਮੈਂ।
ਗੱਲ ਸੁਣ ਮੇਰੀ।
ਵਡੇਰੇ ਮਰਨ, ਤੇਰਾ ਖਾਨਦਾਨ ਮਰੇ ਤੇਰਾ ਓਏ। ਹੈਂ,
ਜਿੱਥੇ ਮਰਜੀ ਮਰ ਜਾ ਕੇ ਤੂੰ।
ਤੂੰ ਮਾਰੋ, ਜਾ ਜਾ ਕੇ ਕੰਮ ਕਰ ਜਾ ਕੇ।
ਹਾਂ, ਤੈਨੂੰ ਤੂੰ ਲੋੜ ਹੀ ਨਾ ਪਾ।
ਉਹ ਗਿਆਨੀ ਆ ਗੱਲ ਉਹਦੇ ਬੜੇਵਾ ਕੱਢ ਲਿਆ ਤੇਰਾ।
ਲੋੜ ਨੂੰ ਕੀ ਬਾਤ
ਏ ਗਿਆਨੀ ਨੂੰ ਮਾਰ ਦੇ ਤੂੰ ਕਰ ਜਾਂ ਕੰਮ ਕਰ ਜਾ ਕੇ।
ਲੱਖ ਨਾ ਪਾਇਆ ਤੂੰ ਡਾਕਟਰ ਨਹੀਂ ਪਾ ਦੇ। ਆ ਤੂੰ ਕਰਾਂ।
ਤੂੰ ਮੈਨੂੰ ਸ਼ਰਾਬ ਪੀਤੀ ਆ ਓਏ।
ਬੋਲਣ ਦੀ ਅਗਲਾ ਲਾ ਪਹਿਲਾਂ।
ਆਹ
ਸ਼ਰਾਬ ਕਿਹੜੀ ਪੀਤੀ ਆ?
ਕੌਣ ਪੀਂਦਾ ਸ਼ਰਾਬ?
ਕੌਣ ਪੀਂਦਾ ਸ਼ਰਾਬ?
ਉਹ ਓਦਾਂ ਬੋਲੀ ਏਦਾਂ ਜਾਂਦਾ ਉਹ।
ਜਾ ਲਿਆ ਬੰਦੇ ਇਥੋਂ ਇਨਕੁਆਰੀ ਕਰਾ ਵੀ ਸ਼ਰਾਬ ਪੀਤੀ ਆ ਓਏ।
ਹੈਂ? ਚਲੋ ਨਹੀਂ ਵੀ ਪੀਤੀ, ਕਮਾਲ ਹੋ ਗਈ।
ਹੋ ਗਈ ਉਹ ਗੱਡੀ
ਹੁੰਦਾ ਪਿਆ ਤੁਹਾਡੇ
ਉਹ ਨਹੀਂ
ਇਹਨਾਂ ਨੇ
ਸਾਹਮਣੇ।
ਭੈਣ
ਚਾਰ।
ਗਾਲਾਂ ਗਾਲਾਂ ਕੱਢਦੇ ਕੱਢਦੇ ਗਈਆਂ ਚਾਰੋਂ, ਇੰਨਾ ਪਤਾ ਚਾਰ ਦੇ ਚਾਰ ਡਰ- ਗਾਲਾਂ ਕੱਢ ਕੇ ਗਏ ਆ।
ਸਾਰੇ ਤੁਹਾਨੂੰ ਗਾਲਾਂ ਕੱਢਦੇ ਗਏ ਆ। ਤੁਸੀਂ ਸਰਦਾਰ ਹੋਏ ਨੇ ਵੱਡੇ, ਉਹ ਤੇ ਖਾ ਕੇ ਇੱਥੇ ਥੁੱਕੀ ਜਾਂਦੇ। ਮੈਂ ਤੂੰ ਡਸਟਬਿਨ ਪਾ ਦੇ।
ਕਿੰਨੇ ਸੁੱਟਿਆ?
ਤੇ ਆਏ ਸੁੱਟਿਆ ਨੇ, ਇਹਨੇ ਸੁੱਟਿਆ, ਹੋਰ ਕਿਹਨੇ ਸੁੱਟਿਆ?
ਆ ਦੇ ਸੁੱਟਿਆ ਆ ਸਾਰਾ ਦੇਖ, ਆ ਦੇਖ।
ਨਾ ਪਾਣੀ ਦਾ ਹੱਥ ਕਿੱਤੇ ਕੀਤੇ ਆ।
ਉਹ ਚੱਲ ਬੋ ਯਾਰ, ਮਜ਼ਾ ਕੰਮ ਕਰ ਜਾ ਕੇ।
ਓਏ ਉਹਨੇ ਸੁੱਟਿਆ।
ਬੋਲ ਚੱਜ ਨਾਲ, ਤੈਨੂੰ ਬੋਲਣਾ ਵਾ ਜਥੇਦਾਰ ਨੂੰ ਸਾਡੇ ਨੂੰ ਕਿੱਦਾਂ ਬੋਲਦਾ ਤੂੰ?
ਬੱਲੇ ਤੂੰ ਜਥੇ, ਮੈਂ ਤੇ ਤੋਂ ਵੱਡਾ ਜਥੇਦਾਰ ਆ।
ਤੇ ਮਾਰਾਂਗੇ ਉਹਦੇ ਡਾਂਗਾ।
ਕਿਹੜੀ ਜਥੇਦਾਰ? ਕੀ ਜਥੇਦਾਰੀ ਤੇਰੀ?
ਜੀ ਤੇਰੀ ਜਥੇਦਾਰ ਕਿਹੜੀ ਆ ਬਤਾ।
ਤੇਰੀ ਪਤਾ ਕੀ ਜਥੇਦਾਰੀ ਆ?
ਤੂੰ ਛੁਰੀ ਮਾਰ ਦੇਗਾ?
ਉਹ ਜਾ ਕੰਮ ਕਰ ਜਾ ਕੇ।
ਛੁਰੀ ਮਾਰ ਦੇਗਾ ਤੂੰ?
ਬਈ ਅਸਾਂ ਲੱਗੀ ਆ। ਜਾ ਬੁਲਾ ਯਾਰ,
ਤੂੰ ਛੁਰੀ ਮਾਰ ਦੇਗਾ?
ਜਾ ਬੁਲਾ ਜਿਹਨੂੰ ਬੁਲਾਉਣਾ ਈ, ਬੁਲਾ,
ਬੁਲਾ
ਬੁਲਾਣਾ ਕਿੰਨੂੰ ਆ?
ਜਾ ਬੁਲਾ,
ਤੂੰ ਇਹਦੇ ਮੈਨੂੰ ਬਣਾ ਦੇ
ਬੁਲਾ।
ਚੱਲ ਜਿਹਨੂੰ ਬੁਲਾਉਣਾ ਬੁਲਾ ਲੈ।
ਯਾਰ ਇਹਨੂੰ ਮੈਂ ਐਡੀ ਗੱਲ ਲੱਗੀ, ਮੈਂ ਵੀਰ ਜੀ ਥੋੜੀ ਅੱਗੇ ਗੱਲ ਗੱਡੀ ਆ ਥੱਲੇ ਸੁੱਟੀ ਜਾਂਦਾ ਤੂੰ।
ਤੂੰ ਸਾਨੂੰ ਰੋਹ ਮਾਰਦਾ ਵਾ। ਤੂੰ ਠੇਕਾ ਲਿਆ ਸਾਰੇ ਮੁਲਕ ਦਾ।
ਤੇਰੀ ਜਾਣ ਕੇ ਮਿਹਨਤ ਕੀਤੀ ਆ, ਜਾਂ ਮਰ ਜਿੱਥੇ ਮਰਜੀ ਜਾ ਕੇ ਮਾਰ ਮਾਰ ਕਿਸੇ ਦੀ ਗੱਡੀ।
ਓ ਤੂੰ ਮਾਰਿਆ ਓਏ,
ਮੈਂ ਤੈਨੂੰ ਕੋਈ ਠੇਕਾ ਤਾਂ ਨਹੀਂ
ਮੈਂ ਨਾ
ਤੇਰੇ ਵੱਡ
ਦੇਣਾ ਮੈਂ।
ਗੱਲ ਸੁਣ ਮੇਰੀ।
ਵਡੇਰੇ ਮਰਨ, ਤੇਰਾ ਖਾਨਦਾਨ ਮਰੇ ਤੇਰਾ ਓਏ। ਹੈਂ,
ਜਿੱਥੇ ਮਰਜੀ ਮਰ ਜਾ ਕੇ ਤੂੰ।
ਤੂੰ ਮਾਰੋ, ਜਾ ਜਾ ਕੇ ਕੰਮ ਕਰ ਜਾ ਕੇ।
ਹਾਂ, ਤੈਨੂੰ ਮੈਂ।
ਵੱਡਾ ਆਇਆ।
ਸ਼ੀਸ਼ਾ ਦਾ ਚੇਲਾ।
ਆ ਯਾਰ, ਤੂੰ ਵੀ ਮਦਨੀ ਆ ਨਾ?
ਯਾਰ ਡਾਂਗਾ
ਉਹ ਚਲੋ ਜਾਓ
ਮਦਨੀ ਆ ਤੂੰ ਵੀ।
ਖਾਏਗਾ ਬੋਰਡ ਦੇ।
ਯਾਰ, ਕਿਉਂ ਕਿਉਂ ਬੇਇੱਜ਼ਤੀ ਕਰਾਈ ਜਾਂਦੇ ਆਪਣੀ ਬਿਨਾਂ ਮਤਲਬ?
ਮੱਕੀ ਜਿਹੜਾ ਚੇਲਾ, ਤੂੰ ਬੰਦਨੀ ਆ ਨਾ ਤੂੰ?
ਉਹ ਮੈਂ ਕਿਹਾ ਜਾਓ ਤੁਸੀਂ, ਬੇਇੱਜ਼ਤੀ ਨਾ ਕਰਾਓ ਆਪਣੀ।
ਤੂੰ ਮਦਨੀ ਆ ਨਾ? ਬੰਦੇ ਤੁਸੀਂ ਕਾਹਨੂੰ ਬੇਇੱਜ਼ਤੀ ਕਰਾਉਣੀ ਆਪਣੀ?
ਉਹ ਜਾ ਕੈਮਰਾ ਚਲਾ ਦੇ ਓਏ,
ਕੀ ਗੱਲ ਆ?
ਨਹੀਂ ਹੁੰਦਾ, ਨਹੀਂ ਹੁੰਦਾ।
ਚਲਾ ਦੇ ਕੈਮਰਾ ਜਾ।
ਕੀ ਗੱਲ ਆ? ਚਲੋ ਜਾਓ। ਬਾਹਲੀ ਆਕੜ ਆ ਤੇਰੀ।
ਉਹ ਜਾ,
ਮੇਰੇ ਕੋ ਤੇਰੇ ਜਥੇਦਾਰ ਨਹੀਂ ਹੈਗੇ, ਮੇਰੇ ਜਥੇਦਾਰ ਭਰਾ ਮੇਰੇ ਤੇ।
ਉਹ ਜਾ ਬੁਲਾ ਲਾ ਯਾਰ, ਕੰਮ ਕਰ ਜਾ ਕੇ। ਸ਼ਰਾਬ ਪੀਤੀ ਆ ਓਏ?
ਬੋਲਣ ਦੀ ਅਗਲੇ ਲਾ ਪਹਿਲਾਂ।
ਆਹ
ਸ਼ਰਾਬ ਕਿਹੜੀ ਪੀਤੀ ਆ?
ਕੌਣ ਪੀਂਦਾ ਸ਼ਰਾਬ?
ਕੌਣ ਪੀਂਦਾ ਸ਼ਰਾਬ?
ਉਹ ਓਦਾਂ ਬੋਲੀ ਏਦਾਂ ਜਾਂਦਾ ਉਹ।
ਜਾ ਲਿਆ ਬੰਦੇ ਇਥੋਂ ਇਨਕੁਆਰੀ ਕਰਾ ਵੀ ਸ਼ਰਾਬ ਪੀਤੀ ਆ ਓਏ।
ਹੈ
ਚਲੋ ਨਹੀਂ ਵੀ ਪੀਤੀ, ਟ੍ਰੈਫਿਕ ਦਾ ਜਾਮ ਹੁੰਦਾ ਪਿਆ
ਕਮਾਲ ਹੋ ਗਈ ਆ। ਉਹ
ਕੋਈ ਨਹੀਂ
ਤੁਹਾਡੇ ਸਾਹਮਣੇ।
ਗੱਡੀ ਇਹਨਾਂ ਨੇ ਚਾਰ।
ਭੈਣ, ਤੂੰ ਠੇਕਾ ਲਿਆ ਵਾ ਸਾਰੇ ਮੁਲਕ ਦਾ।
ਤੇਰੀ ਜਾਣ ਕੇ ਮਿਹਨਤ ਕੀਤੀ ਆ, ਜਾਂ ਮਰ ਜਿੱਥੇ ਮਰਜੀ ਜਾ ਕੇ ਮਾਰ, ਮਾਰ ਕਿਸੇ ਦੀ ਗੱਡੀ।
ਓ ਤੂੰ ਮਾਰਿਆ ਓਏ,
ਮੈਂ ਤੈਨੂੰ ਕੋਈ ਠੇਕਾ ਤਾਂ ਨਹੀਂ
ਮੈਂ ਨਾ
ਤੇਰੇ ਵੱਡ
ਦੇਣਾ ਮੈਂ।
ਗੱਲ ਸੁਣ ਮੇਰੀ।
ਵਡੇਰੇ ਮਰਨ, ਤੇਰਾ ਖਾਨਦਾਨ ਮਰੇ ਤੇਰਾ ਓਏ। ਹਾਂ,
ਜਿੱਥੇ ਮਰਜੀ ਮਰ ਜਾ ਕੇ ਤੂੰ।
ਤੂੰ ਮਾਰੋ, ਜਾ ਜਾ ਕੇ ਕੰਮ ਕਰ ਜਾ ਕੇ।
ਹਾਂ, ਤੇਰੇ ਤੂੰ ਲੋੜ ਨਹੀਂ ਮਾ
ਉਹ ਗਿਆਨੀ ਵਾਲੇ ਨਾਲ ਉਹਦੇ ਬੜੇ ਵਾ ਕੱਢ ਲਿਆ ਆਪਣਾ।
ਲੋੜ ਤੂੰ ਕੀ ਬਾਤ ਦੀ
ਏ ਗਿਆਨੀ ਨੂੰ ਜ਼ਬਾਨ ਤੇ ਕੰਟਰੋਲ ਕਰ ਜਾਂ ਕੰਮ ਕਰ ਜਾ ਕੇ।
ਡਾਕਟਰ ਨਾਲ ਆਇਆ ਤੂੰ, ਡਾਕਟਰ ਨੂੰ ਪਾ ਦੇ। ਨਾ ਤੂੰ ਕਰਾਂਗਾ।
ਕੀ ਨਾ ਚਲਾ ਲਾ
ਕਰਾ ਕੀਤਾ
ਤੇ ਤੂੰ ਸਾਨੂੰ ਪਤਾ ਲੱਗਾ ਸ਼ਰਾਬ ਪੀਤੀ ਆ ਓਏ।
ਬੋਲਣ ਦੀ ਅਗਲੇ ਲਾ ਪਹਿਲਾਂ।
ਆਹ
ਸ਼ਰਾਬ ਕਿਹੜੀ ਪੀਤੀ ਆ?
ਕੌਣ ਪੀਂਦਾ ਸ਼ਰਾਬ?
ਉਹ ਉਹ ਓਦਾਂ ਬੋਲੀ ਏਦਾਂ ਜਾਂਦਾ ਉਹ।
ਕੌਣ ਪੀਂਦਾ ਸ਼ਰਾਬ?
ਜਾ ਲਿਆ ਬੰਦੇ ਇਥੋਂ ਇਨਕੁਆਰੀ ਕਰਾ ਵੀ ਸ਼ਰਾਬ ਪੀਤੀ ਆ ਓਏ।
ਹੈ
ਚਲੋ ਨਹੀਂ ਵੀ ਪੀਤੀ, ਟ੍ਰੈਫਿਕ ਦਾ ਜਾਮ ਹੁੰਦਾ ਪਿਆ ਤੁਹਾਡੇ
ਕਮਾਲ ਹੋ ਗਈ ਆ। ਉਹ ਗੱਡੀ ਇਹਨਾਂ ਨੇ
ਕੋਈ ਨਹੀਂ ਭੈਣ
ਸਾਹਮਣੇ।
ਚਾਰ
ਗਾਲਾਂ ਗਾਲਾਂ ਕੱਢਦੇ ਕੱਢਦੇ ਗਈਆਂ ਚਾਰੋਂ, ਇੰਨਾ ਪਤਾ?
ਯਾ
ਸਾਰੇ ਤੁਹਾਨੂੰ ਗਾਲਾਂ ਕੱਢਦੇ ਗਏ ਆ।
ਚਾਰ ਦੇ ਚਾਰ ਡਰ- ਗਾਲਾਂ ਕੱਢ ਕੇ ਗਏ ਆ।
ਤੁਸੀਂ ਸਰਦਾਰ ਹੋਏ ਨੇ ਵੱਡੇ, ਉਹ ਤੇ ਖਾ ਕੇ ਇੱਥੇ ਸੁੱਕੀ ਜਾਂਦੇ। ਮੈਂ ਤੂੰ ਡਾਕਟਰ ਨੂੰ ਪਾ ਦੇ ਤੇ ਆਏ
ਕਿੰਨੇ ਸੁੱਟਿਆ?
ਆ ਦੇ ਸੁੱਟਿਆ ਆ ਸਾਰਾ, ਦੇਖ ਆ ਦੇਖ।
ਸੁੱਟਿਆ ਨੇ, ਇਹਨੇ ਸੁੱਟਿਆ, ਹੋਰ ਕਿਹਨੇ ਸੁੱਟਿਆ?
ਨਾ ਪਾਣੀ ਆ, ਹੱਥ ਤੇ ਕੀਤੇ ਆ।
ਉਹ ਚੱਲ ਬੋ ਯਾਰ, ਅਜਾ ਕੰਮ ਕਰ ਜਾ ਕੇ।
ਓਏ ਉਹਨੇ ਸੁੱਟਿਆ।
ਬੋਲ ਚੱਜ ਨਾਲ, ਤੈਨੂੰ ਬੋਲਣਾ ਵਾ ਜਥੇਦਾਰ ਨੂੰ ਸਾਡੇ ਨੂੰ ਕਿੱਦਾਂ ਬੋਲਦਾ ਤੂੰ?
ਆਇਆ ਫੋਕੇ ਮਾਰਾਂਗੇ ਤੇਰੀ ਡਾਂਗਾ।
ਬੱਲੇ ਤੂੰ ਜਥੇਦਾਰ, ਮੈਂ ਤੇ ਤੋਂ ਵੱਡਾ ਜਥੇਦਾਰ ਆ।
ਕਿਹੜੀ ਜਥੇਦਾਰ? ਕੀ ਜਥੇਦਾਰੀ ਤੇਰੀ?
ਜੀ ਤੇਰੀ ਜਥੇਦਾਰ ਕਿਹੜੀ ਆ ਬਤਾ?
ਕਿਹੜੀ ਨਹੀਂ, ਕੀ ਜਥੇਦਾਰੀ ਆ?
ਤੂੰ ਛੁਰੀ ਮਾਰ ਦੇਗਾ?
ਉਹ ਜਾ ਕੰਮ ਕਰ ਜਾ ਕੇ।
ਛੁਰੀ ਮਾਰ ਦੇਗਾ ਤੂੰ?
ਬਈ ਅਸਰ ਲੱਗੀ ਆ। ਜਾ ਬੁਲਾ ਯਾਰ,
ਤੂੰ ਛੁਰੀ ਮਾਰ ਦੇਗਾ?
ਜਾ ਬੁਲਾ ਜਿਹਨੂੰ ਬੁਲਾਉਣਾ ਈ, ਬੁਲਾ,
ਬੁਲਾ
ਬੁਲਾਣਾ ਕਿਹਨੂੰ ਆ?
ਜਾ ਬੁਲਾ,
ਤੂੰ ਇਹਦੇ ਬਿਨ ਬਣਾ ਦੇ
ਬੁਲਾ।
ਚੱਲ ਜਿਹਨੂੰ ਬੁਲਾਉਣਾ ਬੁਲਾ ਲੈ।
ਯਾਰ ਇਹਨੂੰ ਮੈਂ ਐਡੀ ਗੱਲ ਕਹੀ, ਮੈਂ ਵੀਰ ਜੀ ਥੋੜੀ ਅੱਗੇ ਗੱਲ ਗੱਡੀ ਆ ਥੱਲੇ ਸੁੱਟੀ ਜਾਂਦਾ ਤੂੰ।
ਤੂੰ ਸਾਨੂੰ ਰੋਹ ਮਾਰਦਾ ਵਾ।
ਤੂੰ ਠੇਕਾ ਲਿਆ ਸਾਰੇ ਮੁਲਕ ਦਾ।
ਤੇਰੀ ਜਾਣ ਕੇ ਮਿਹਨਤ ਕੀਤੀ ਆ, ਜਾਂ ਮਰ ਜਿੱਥੇ ਮਰਜੀ ਜਾ ਕੇ ਮਾਰ ਮਾਰ ਕਿਸੇ ਦੀ ਗੱਡੀ।
ਤੂੰ ਮਾਰਿਆ ਓਏ।
ਮੈਂ ਤੈਨੂੰ ਕੋਈ ਠੇਕਾ ਤਾਂ ਨਹੀਂ
ਮੈਂ ਨਾ
ਤੇਰੇ ਵੱਡ
ਦੇਣਾ ਮੈਂ।
ਗੱਲ ਸੁਣ ਮੇਰੀ।
ਵਡੇਰੇ ਮਰਨ, ਤੇਰਾ ਖਾਨਦਾਨ ਮਰੇ ਤੇਰਾ ਓਏ। ਹੈਂ?
ਜਿੱਥੇ ਮਰਜੀ ਮਰ ਜਾ ਕੇ ਤੂੰ।
ਤੂੰ ਮਾਰੋ, ਜਾ ਜਾ ਕੇ ਕੰਮ ਕਰ ਜਾ ਕੇ।
ਹਾਂ, ਤੈਨੂੰ ਮੈਂ
ਵੱਡਾ ਆਇਆ ਸ਼ੀਸ਼ਾ ਦਾ ਚੇਲਾ।
ਆ ਜਾ, ਤੂੰ ਵੀ ਮਦਨੀ ਆ ਨਾ,
ਜਾ ਇਹ ਡਾਂਗਾ
ਉਹ ਚਲੋ ਜਾਓ
ਮਦਨੀ ਆ ਤੂੰ ਵੀ।
ਖਾਏਗਾ ਬੋਟ ਦੇ।
ਯਾਰ, ਕਿਉਂ ਕਿਉਂ ਬੇਇੱਜ਼ਤੀ ਕਰਾਈ ਜਾਂਦੇ ਆਪਣੀ ਬਿਨਾਂ ਮਤਲਬ?
ਮੱਕੀ ਜਿਹੜਾ ਚੇਲਾ ਤੂੰ ਬੰਦਰੀ ਆ ਨਾ ਤੂੰ।
ਉਹ ਮੈਂ ਕਿਹਾ ਜਾਓ ਤੁਸੀਂ, ਬੇਇੱਜ਼ਤੀ ਨਾ ਕਰਾਓ ਆਪਣੀ।
ਤੂੰ ਮੰਦਰੀ ਆ ਨਾ। ਬੰਦੇ ਤੁਸੀਂ ਕਾਹਨੂੰ ਬੇਇੱਜ਼ਤੀ ਕਰਨੀ ਆਪਣੀ?
ਉਹ ਜਾ ਕੈਮਰਾ ਚਲਾ ਦੇ ਓਏ,
ਕੀ ਗੱਲ ਆ?
ਨਹੀਂ ਹੁੰਦਾ, ਨਹੀਂ ਹੁੰਦਾ।
ਚਲਾ ਦੇ ਕੈਮਰਾ ਜਾ।
ਕੀ ਗੱਲ ਆ? ਚਲੋ ਜਾਓ। ਬਾਲੀ ਆਕੜ ਆ ਤੇਰੀ।
ਉਹ ਜਾ,
ਮੇਰੇ ਕੋ ਤੇਰੇ ਜਥੇਦਾਰ ਨਹੀਂ ਹੈਗੇ, ਮੇਰੇ ਜਥੇਦਾਰ ਭਰਾ ਮੇਰੇ ਤੇ।
ਜਾ ਬੁਲਾ ਲਾ, ਜਾ ਕੰਮ ਕਰ ਜਾ ਕੇ। ਸ਼ਰਾਬ ਪੀਤੀ ਆ ਓਏ।
ਬੋਲਣ ਦੀ ਅਗਲੇ ਲੈ ਲਾ ਪਹਿਲਾਂ।
ਆਹ
ਸ਼ਰਾਬ ਕਿਹੜੀ ਪੀਤੀ ਆ?
ਕੌਣ ਪੀਂਦਾ ਸ਼ਰਾਬ?
ਉਹ ਉਹ ਓਦਾਂ ਬੋਲੀ ਏਦਾਂ ਜਾਂਦਾ ਉਹ।
ਕੌਣ ਪੀਂਦਾ ਸ਼ਰਾਬ?
ਜਾ ਲਿਆ ਬੰਦੇ ਇਥੋਂ ਇਨਕੁਆਰੀ ਕਰਾ ਵੀ ਸ਼ਰਾਬ ਪੀਤੀ ਆ ਓਏ।
ਹੈਂ?
ਚਲੋ ਨਹੀਂ ਵੀ ਪੀਤੀ, ਟ੍ਰੈਫਿਕ ਦਾ ਜਾਮ ਹੁੰਦਾ ਪਿਆ ਤੁਹਾਡੇ
ਕਮਾਲ ਹੋ ਗਈ ਆ। ਉਹ ਗੱਡੀ ਉਹਨੇ ਨਹੀਂ
ਕੋਈ ਨੀ ਭੈਣ,
ਸਾਹਮਣੇ।
ਚਾਰ।
ਤੂੰ ਠੇਕਾ ਲਿਆ ਸਾਰੇ ਮੁਲਕ ਦਾ।
ਤੇਰੀ ਜਾਣ ਕੇ ਮਿਹਨਤ ਕੀਤੀ ਆ, ਜਾਂ ਮਰ ਜਿੱਥੇ ਮਰਜੀ ਜਾ ਕੇ ਮਾਰ ਮਾਰ ਕਿਸੇ ਦੀ ਗੱਡੀ।
ਤੂੰ ਮਾਰਿਆ ਓਏ।
ਮੈਂ ਤੈਨੂੰ ਕੋਈ ਠੇਕਾ ਤਾਂ ਨਹੀਂ
ਮੈਂ ਨਾ
ਤੇਰੇ ਵੱਡ
ਦੇਣਾ ਮੈਂ।
ਗੱਲ ਸੁਣ ਮੇਰੀ।
ਵਡੇਰੇ ਮਰਨ, ਤੇਰਾ ਖਾਨਦਾਨ ਮਰੇ ਤੇਰਾ ਓਏ। ਹੈਂ?
ਜਿੱਥੇ ਮਰਜੀ ਮਰ ਜਾ ਕੇ ਤੂੰ।
ਤੂੰ ਮਾਰੋ, ਜਾ ਜਾ ਕੇ ਕੰਮ ਕਰ ਜਾ ਕੇ।
ਹਾਂ,
ਜਾ ਕੰਮ ਕਰ ਜਾ ਕੇ। ਸ਼ਰਾਬ ਪੀਤੀ ਆ ਓਏ।
ਬੋਲਣ ਦੀ ਅਗਲੇ ਲੈ ਲਾ ਪਹਿਲਾਂ।
ਆਹ
ਸ਼ਰਾਬ ਕਿਹੜੀ ਪੀਤੀ ਆ?
ਕੌਣ ਪੀਂਦਾ ਸ਼ਰਾਬ?
ਉਹ ਉਹ ਓਦਾਂ ਬੋਲੀ ਏਦਾਂ ਜਾਂਦਾ ਉਹ।
ਕੌਣ ਪੀਂਦਾ ਸ਼ਰਾਬ?
ਜਾ ਲਿਆ ਬੰਦੇ ਇਥੋਂ ਇਨਕੁਆਰੀ ਕਰਾ ਵੀ ਸ਼ਰਾਬ ਪੀਤੀ ਆ ਓਏ।
ਹੈਂ?
ਚਲੋ ਨਹੀਂ ਵੀ ਪੀਤੀ, ਟ੍ਰੈਫਿਕ ਦਾ ਜਾਮ ਹੁੰਦਾ ਪਿਆ ਤੁਹਾਡੇ
ਕਮਾਲ ਹੋ ਗਈ ਆ। ਉਹ ਗੱਡੀ ਉਹਨੇ ਨਹੀਂ
ਕੋਈ ਨੀ ਭੈਣ,
ਸਾਹਮਣੇ।
ਚਾਰ।
ਤੂੰ ਠੇਕਾ ਲਿਆ ਸਾਰੇ ਮੁਲਕ ਦਾ।
ਤੇਰੀ ਜਾਣ ਕੇ ਮਿਹਨਤ ਕੀਤੀ ਆ, ਜਾਂ ਮਰ ਜਿੱਥੇ ਮਰਜੀ ਜਾ ਕੇ ਮਾਰ ਮਾਰ ਕਿਸੇ ਦੀ ਗੱਡੀ।
ਤੂੰ ਮਾਰਿਆ ਓਏ।
ਮੈਂ ਤੈਨੂੰ ਕੋਈ ਠੇਕਾ ਤਾਂ ਨਹੀਂ
ਮੈਂ ਨਾ
ਤੇਰੇ ਵੱਡ
ਦੇਣਾ ਮੈਂ।
ਗੱਲ ਸੁਣ ਮੇਰੀ।
ਵਡੇਰੇ ਮਰਨ, ਤੇਰਾ ਖਾਨਦਾਨ ਮਰੇ ਤੇਰਾ ਓਏ। ਹੈਂ?
ਜਿੱਥੇ ਮਰਜੀ ਮਰ ਜਾ ਕੇ ਤੂੰ।
ਤੂੰ ਮਾਰੋ, ਜਾ ਜਾ ਕੇ ਕੰਮ ਕਰ ਜਾ ਕੇ।
ਹਾਂ।